ਅੱਜ ਸ਼ਿਵ ਸੈਨਾ ਹਿੰਦ ਦੀ ਇੱਕ ਮੀਟਿੰਗ ਜ਼ਿਲ੍ਹਾ ਸਕੱਤਰ ਡਾਕਟਰ ਅਮਰ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਰਾਸ਼ਟਰੀ ਕੋਰ ਕਮੇਟੀ ਦੇ ਪ੍ਰਧਾਨ ਰਵੀ ਸ਼ਰਮਾ ਅਤੇ ਰਾਸ਼ਟਰੀ ਬੁਲਾਰੇ ਐਂਟੀ ਵੈਂਕਟ ਸਪੇਸ ਫਰੰਟ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਰਵੀ ਸ਼ਰਮਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਰੇ ਵਰਕਰਾਂ ਅਤੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਰਵੀ ਸ਼ਰਮਾ ਨੇ ਕਿਹਾ ਕਿ ਇਸ ਮੁੱਦੇ ਤੇ ਐਤਵਾਰ ਨੂੰ ਮੀਟਿੰਗ ਹੋਵੇਗੀ ਅਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਤੇ ਚਰਚਾ ਕੀਤੀ ਜਾਵੇਗੀ।
ਜੈ ਸ਼੍ਰੀ ਰਾਮ ਦੋਸਤੋ, ਮੈਂ ਰਵੀ ਸ਼ਰਮਾ, ਰਾਸ਼ਟਰੀ ਕੋਰ ਕਮੇਟੀ ਚੇਅਰਮੈਨ, ਰਾਸ਼ਟਰੀ ਪ੍ਰਵਕਤਾ, ਐਂਟੀ ਖਾਲਿਸਤਾਨ ਫਰੰਟ ਸ਼ਿਵ ਸੈਨਾ ਹਿੰਦ। ਅੱਜ ਮਾਮੂਨ ਆਣਾ ਹੋਇਆ ਔਰ ਮੇਰੇ ਇੱਥੇ ਜ਼ਿਲ੍ਹੇ ਦੇ ਸੈਕਟਰੀ ਡਾਕਟਰ ਅਮਰ ਜੀ, ਜੋ ਕਿ ਹੁਣੀ ਰੀਸੈਂਟਲੀ ਸਾਨੂੰ ਜੁਆਇਨ ਕੀਤਾ ਸੀਗਾ, ਉਹਨਾਂ ਦੇ ਨਾਲ ਵਿਚਾਰ ਵਿਮਰਸ਼ ਕੀਤਾ ਗਿਆ ਹੈ ਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਸ਼ਿਵ ਸੈਨਾ ਹਿੰਦ ਦੀ ਕੀ ਭੂਮਿਕਾ ਰਹੇਗੀ। ਉਹਦੇ ਉੱਤੇ ਮੰਥਨ ਕਰਦੇ ਹੋਏ ਬਹੁਤ ਜਲਦ ਵੱਡੇ ਸਤਰ ਦੇ ਉੱਤੇ ਆਪਾਂ ਨਵੇਂ ਚਿਹਰੇ ਪਾਰਟੀ ਸ਼ਾਮਲ ਕਰਾਂਗੇ। ਔਰ ਦੂਸਰਾ ਜਿਹੜਾ ਏਜੰਡਾ ਸਾਡਾ ਹੈਗਾ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੋਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਹਿੰਦੂਆਂ ਦੀ ਰੱਖਿਆ ਹੋਣੀ ਚਾਹੀਦੀ ਹੈ, ਹਿੰਦੂਆਂ ਦੇ ਜਿਹੜੇ ਮਨੋਬਲ ਹੈ ਉਹ ਇਸ ਟਾਈਮ ਪੂਰਾ ਡਿੱਗੇ ਦਾ। ਜਿਸ ਪ੍ਰਕਾਰ ਸਰਕਾਰ ਦੀ ਅਣਦੇਖੀ ਹਿੰਦੂ ਸਮਾਜ ਨਾਲ ਹੋ ਰਹੀ ਹੈ, ਉਹ ਇੱਕ ਚਿੰਤਾ ਦਾ ਵਿਸ਼ਾ ਹੈ। ਇਹਨਾਂ ਸਾਰੀ ਗੱਲਾਂ ਦੇ ਉੱਤੇ ਵਿਚਾਰ ਵਿਮਰਸ਼ ਕਰਦੇ ਹੋਏ ਐਤਵਾਰ ਨੂੰ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਅਗਲੀ ਰਣਨੀਤੀ ਜਿਹੜੀ ਹੈ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ। ਜੈ ਹਿੰਦ, ਜੈ ਹਿੰਦ।
ਜੈ ਸ਼੍ਰੀ ਰਾਮ। ਸ਼੍ਰੀਮਾਨ ਸ਼ਰਮਾ ਜੀ ਮੇਰੇ ਕੋਲ ਆਏ ਨੇ, ਅਸੀਂ ਬੈਠੇ ਹਾਂ ਆਪਣੇ ਕਲੀਨਿਕ ਦੇ ਵਿੱਚ ਔਰ ਸਾਡੀ ਮੀਟਿੰਗ ਹੋਈ ਹੈ। ਐਤਵਾਰ ਸਾਡੀ ਵੱਡੀ ਮੀਟਿੰਗ ਹੋ ਰਹੀ ਹੈ। ਜੋ ਸਾਡੇ ਸਰ ਕਹਿਣਗੇ ਉਹ ਮੈਨੂੰ ਮਨਜ਼ੂਰ ਹੈ।